ਪਲੱਸ ਬੱਚਾ ਬਚਪਨ ਸਕੂਲ ਦਾ ਹੈ। 750 ਤੋਂ ਬੱਚਾ ਐਡਮਿਸ਼ਨ ਜੋ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, 750 ਤੋਂ ਪਲੱਸ ਹੈ। ਵੱਡੀ ਦੇਣ ਕੀ ਹੈ ਕਿ ਉਹਨਾਂ ਵਿੱਚੋਂ 600 ਬੱਚਾ ਪਾਰਟਿਸਪੇਟ ਕਰ ਰਿਹਾ ਹੈ। ਮਾਂ ਪਿਓ ਬੈਠੇ ਹੈ, ਜਿਸ ਮਾਂ ਪਿਓ ਦਾ ਬੱਚਾ ਸਟੇਜ ਤੇ ਆ ਕੇ ਫੰਕਸ਼ਨ ਕਰ ਰਿਹਾ ਹੈ, ਉਸ ਮਾਂ ਪਿਓ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰਾ ਬੱਚਾ ਅੱਜ ਸਟੇਜ ਤੇ ਪਰਫਾਰਮੈਂਸ ਕਰ ਰਿਹਾ ਹੈ, ਕਿਉਂਕਿ ਆਪਾਂ ਨੂੰ ਕਹਿਣਾ ਸੌਖਾ ਲੱਗਦਾ ਹੈ, ਸਟੇਜ ਤੇ ਆ ਕੇ ਬੋਲਣਾ ਬਹੁਤ ਹੀ ਔਖਾ ਲੱਗਦਾ ਹੈ। ਅੱਜ ਹੀ ਬੱਚੇ ਜਿਹੜੇ ਅੱਜ ਸਟੇਜ ਤੇ ਆ ਕੇ ਤਰ੍ਹਾਂ ਤਰ੍ਹਾਂ ਦੀਆਂ ਪਰਫਾਰਮੈਂਸਾਂ ਕਰ ਰਹੇ ਨੇ, ਉਹ ਕੱਲ੍ਹ ਨੂੰ ਆਉਣ ਵਾਲੇ ਭਵਿੱਖ ਦੇ ਵਿੱਚ ਬਹੁਤ ਉੱਪਰ ਹੋਰ ਬੁਲੰਦੀਆਂ ਜਾਣਗੇ। ਔਰ ਖਾਸ ਕਰਕੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ, ਇਹ ਡੈਸ਼ਬੋਰਡ ਲੱਗਿਆ ਹੋਇਆ ਹੈ, ਇਹ ਡੈਸ਼ਬੋਰਡ ਬੋਲਣ ਵਾਸਤੇ ਨਹੀਂ ਲੱਗਿਆ ਹੋਇਆ ਹੈ। ਸਾਡੇ ਮਾਨ ਸਾਹਿਬ ਦੱਸਿਆ ਕਰਦੇ ਹੈ ਕਿ ਜਦੋਂ ਬੰਦਾ ਬੋਲਦਾ ਨਾ, ਲੱਤਾਂ ਕੰਬਦੀਆਂ ਨੇ, ਲੱਤਾਂ ਕੰਬਦੀਆਂ ਹਰ ਇੱਕ ਬੰਦੇ ਦੀ। ਅੱਜ ਤੁਹਾਨੂੰ ਫਖਰ ਹੋਣਾ ਚਾਹੀਦਾ ਹੈ ਕਿ ਤੁਹਾਡੇ ਬੱਚੇ ਸਟੇਜ ਤੋਂ ਵਧੀਆ ਵਧੀਆ ਤਰੀਕੇ ਨਾਲ ਕੋਈ ਡਾਂਸ ਕਰ ਰਿਹਾ, ਕੋਈ ਗੀਤ ਗਾ ਰਿਹਾ ਹੈ, ਹਰ ਇੱਕ ਤਰ੍ਹਾਂ ਦਾ ਵੱਖ-ਵੱਖ ਤਰ੍ਹਾਂ ਦਾ ਪ੍ਰੋਗਰਾਮ ਕਰਕੇ ਦਿਖਾ ਰਹੇ ਹੈ। ਤੁਹਾਨੂੰ ਬੜੀ ਖੁਸ਼ੀ ਹੋਣੀ ਚਾਹੀਦੀ ਹੈ। ਔਰ ਖਾਸ ਕਰਕੇ ਮੈਂ ਬਚਪਨ ਸਕੂਲ ਨੂੰ ਇੱਕ ਹੋਰ ਵੀ ਕਹਿਣਾ ਕਿ ਬਚਪਨ ਤੋਂ ਸ਼ੁਰੂਆਤ ਕੀਤੀ ਹੈ, ਛੋਟਾ ਸਕੂਲ ਸੀਗਾ, ਜਿਵੇਂ ਕਹਿੰਦੇ ਪੜ੍ਹਿਆ ਵੀ ਹੈ, ਕੜ੍ਹਿਆ ਵੀ ਹੈ। ਪੜ੍ਹਿਆ ਤੇ ਕੜ੍ਹਿਆ ਦੇ ਵਿੱਚ ਬਹੁਤ ਲੋਕ ਕਹਿੰਦੇ ਆ ਵੀ ਪੜ੍ਹਨ ਦੀ ਲੋੜ ਨਹੀਂ, ਕੜ੍ਹਿਆ ਬੰਦਾ ਵੀ ਬਹੁਤ ਕਾਮਯਾਬ ਹੁੰਦਾ ਹੈ। ਇਸ ਸਕੂਲ ਦੇ ਵਿੱਚ ਖਾਸੀਅਤ ਹੈ, ਪੜ੍ਹਿਆ ਵੀ ਹੈ ਤੇ ਕੜ੍ਹਿਆ ਵੀ ਹੈ। ਉਸ ਕਰਕੇ ਸਕੂਲ ਦੇ ਵਿੱਚ ਜੋ ਪੜ੍ਹਾਈ ਦਾ ਸਿਸਟਮ ਹੈ, ਸਭ ਤੋਂ ਵੱਡੀ ਜੋ ਰਹਿਣੀ ਸਹਿਣੀ ਹੈ, ਅਸੀਂ ਮੈਡਮ ਦਾ ਧੰਨਵਾਦ ਕਰਦੇ ਹਾਂ ਸੁਖਦੀਪ ਜੀ ਦਾ ਕਿ ਬਹੁਤ ਵਧੀਆ ਕੰਟਰੋਲ ਹੈ। ਔਰ ਭਵਿੱਖ, ਜੋ ਬੱਚਿਆਂ ਦਾ ਭਵਿੱਖ ਹੈ, ਭੈਣਾਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਜੋ ਪੇਰੈਂਟਸ ਨਾਲ ਸਵੇਰੇ ਨਿਕਲ ਜਾਂਦੇ ਆ ਘਰੋਂ, ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਮੇਰੀਆਂ ਭੈਣਾਂ ਦੀ। ਮਾਂ ਤੇ ਟੀਚਰ ਬੱਚੇ ਨੂੰ ਬਹੁਤ ਉੱਪਰ ਲੈ ਜਾ ਸਕਦੇ ਆ, ਕਿਉਂਕਿ ਜਦੋਂ ਬੱਚਾ ਸਵੇਰੇ ਤਿਆਰ ਕਰਨਾ ਹੁੰਦਾ ਹੈ, ਸਾਨੂੰ ਕੋਈ ਪਤਾ ਨਹੀਂ ਹੁੰਦਾ ਪੇਰੈਂਟਸ ਨੂੰ ਕੀ ਕਰਦੀ ਹੈ ਮਾਂ, ਕੀ ਨਹੀਂ ਕਰਦੀ। ਉਸ ਦੇ ਵਿੱਚ ਸਭ ਤੋਂ ਵੱਡਾ ਰੋਲ ਮਾਂ ਦਾ ਹੁੰਦਾ ਹੈ। ਜੇ ਮਾਂ ਉਹਨੂੰ ਸਵੇਰੇ ਵਧੀਆ ਬ੍ਰੇਕਫਾਸਟ, ਵਧੀਆ ਰੋਟੀ ਪਾਣੀ ਟਿਫਨ ਦੇ ਵਿੱਚ ਪੈਕ ਕਰਕੇ ਦਿੰਦੀ ਹੈ, ਤੇ ਆਪ ਦੇ ਮਨ ਨੂੰ ਤਸੱਲੀ ਹੁੰਦੀ ਹੈ ਮਾਂ ਨੂੰ ਵੀ ਮੈਂ ਜੋ ਬਣਾ ਕੇ ਦਿੱਤਾ, ਉਹ ਲਾਇਕ ਦਿੱਤਾ ਹੈ। ਮੈਂ ਦੇਖਿਆ ਕੁਝ ਮਾਤਾਵਾਂ, ਮੇਰੀਆਂ ਭੈਣਾਂ ਆਪ ਕੁਝ ਕਰਨ ਦੀ ਬਜਾਏ ਉਹਦੀ ਜੇਬ ਦੇ ਵਿੱਚ ਘਰੋਂ ਚੱਕ ਕੇ 20 ਰੁਪਏ ਪਾ ਦੇ, 10 ਰੁਪਏ ਪਾ ਦੇ, ਲੈ ਵੀ ਜਾ ਕੇ ਉੱਥੇ ਕੁਝ ਖਾ ਲੈ। ਜਿਹੜੀਆਂ ਉੱਥੇ ਭੈਣੇ ਚੀਜ਼ਾਂ ਮਿਲਦੀਆਂ ਨੇ, ਉਹ ਚੀਜ਼ਾਂ ਬੱਚਿਆਂ ਦੇ ਖਾਣ ਲਾਇਕ ਨਹੀਂ ਹੈਗੀਆਂ। ਕੁਰਕੁਰੇ ਲੈ ਲਏ, ਚਾਕਲੇਟ ਲੈ ਲਈ, ਟੌਫੀਆਂ ਲੈ ਲਈਆਂ। ਬੱਚਿਆਂ ਦੇ ਮੈਂ ਕਈਆਂ ਦੇਖਿਆ, ਟੌਫੀਆਂ ਖਾ ਖਾ ਕੇ, ਕੁਰਕੁਰੇ ਖਾ ਖਾ ਕੇ ਦੰਦ ਖਰਾਬ ਹੋਏ ਦੇਖੇ ਮੈਂ, ਪਰ ਬੱਚੇ ਹਟਦੇ। ਉਹ ਭੈਣੋ, ਤੁਹਾਡੀ ਜ਼ਿੰਮੇਵਾਰੀ ਹੈ ਵੀ ਬੱਚਿਆਂ ਨੂੰ ਆਪਾਂ ਨੇ ਕਿਸ ਤਰ੍ਹਾਂ, ਕਿਸ ਲਾਈਨ ਤੇ ਜਾਣਾ ਹੈ, ਕਿੱਥੇ ਲੈ ਕੇ ਜਾਣਾ, ਕਿੰਨੀ ਪੜ੍ਹਾਈ ਕਰਾਣੀ ਹੈ। ਕਿਉਂ ਜੀ ਹੈ ਜੋ ਮੇਰੀਆਂ ਕਰ ਸਕਦੀਆਂ ਨੇ, ਉਸ ਦਾ ਜਿਹੜਾ ਰੋਲ ਹੈ ਉਹ ਅਸੀਂ ਨਹੀਂ ਕਰ ਸਕਦੇ। ਖਾਸ ਕਰਕੇ ਮੇਰੀਆਂ ਭੈਣਾਂ ਨੂੰ ਅੱਜ ਮੈਂ ਵਾਰ-ਵਾਰ ਬੇਨਤੀ ਕਰਾਂਗਾ, ਕਿਉਂਕਿ ਅੱਜ ਦਿਨ ਪ੍ਰਤੀ ਦਿਨ ਲੋਕਾਂ ਦੀ ਉਮਰ ਘਟਦੀ ਜਾ ਰਹੀ ਹੈ। ਕਿਉਂ? ਇਹ ਪੀੜ੍ਹੀਆਂ ਫੇਰ ਵੀ ਵਧੀਆ ਟਾਈਮ ਪਾਸ ਕਰ ਜਾਣਗੀਆਂ। ਆ ਜਿਹੜੇ ਕੁਰਕੁਰਿਆਂ ਤੇ, ਟੌਫੀਆਂ ਤੇ, ਚਾਕਲੇਟ ਤੇ ਲੱਗੀਆਂ, ਬਰਗਰ, ਪੀਜ਼ੇ, ਤੁਸੀਂ ਜਿਹੜੇ ਪੀਜ਼ੇ ਬਰਗਰ ਖਾਂਦੇ ਹੋ, ਤੁਸੀਂ ਆਮ ਬੰਦੇ ਨੂੰ ਖਵਾ ਕੇ ਦੇਖ ਲਓ, ਹਜਮ ਨਹੀਂ ਆਉਂਦਾ। ਨਿਰਾ ਮੈਦਾ ਹੁੰਦਾ ਹੈ, 4-4 ਦਿਨ ਦਾ ਪਿਆ ਫਰਿੱਜ ਦੇ ਵਿੱਚ ਲੱਗਿਆ ਹੁੰਦਾ ਹੈ। ਪਰ ਆਪਾਂ ਉਹਨਾਂ ਤੇ ਗਿੱਝ ਗਏ ਹਾਂ, ਸਾਰੇ ਗਿੱਝ ਗਏ ਹਾਂ। ਇੱਕ ਫੈਂਸੀ ਸਟਾਈਲ ਤੇ ਆ ਗਏ ਹਾਂ। ਉਹਨਾਂ ਦਾ ਥੋੜਾ ਪਰਹੇਜ਼ ਕਰਕੇ ਆਪਾਂ ਨੂੰ ਜਿਵੇਂ ਪਹਿਲਾਂ ਬਜ਼ੁਰਗ ਦੇਸੀ ਘਿਓ ਦਾ ਖਾਣਾ, ਵਧੀਆ ਖਾਣਾ, ਘਰ ਦੀ ਦਾਲ, ਘਰ ਦੀ ਰੋਟੀ, ਘਰ ਦੀਆਂ ਸਬਜ਼ੀਆਂ ਦੇਣ ਦਾ ਆਪਣਾ ਫਰਜ਼ ਬਣਦਾ ਹੈ। ਔਰ ਖਾਸ ਕਰਕੇ ਮੈਂ ਭੈਣਾਂ ਨੂੰ ਵਾਰ-ਵਾਰ ਬੇਨਤੀ ਕਰਦਾ ਕਿ ਬੱਚਿਆਂ ਦੀ ਸਿਹਤ ਤੁਹਾਡੇ ਹੱਥ ਦੇ ਵਿੱਚ ਹੈ। ਜਿਹੜੀ ਸਿਹਤ ਤੇ ਤੁਸੀਂ ਲੈ ਕੇ ਜਾਓਗੇ, ਬੱਚਾ ਕਦੇ ਵੀ ਮਾਰ ਨਹੀਂ ਖਾਊਗਾ। ਖਾਸ ਕਰਕੇ ਕਿਉਂਕਿ ਖਰਚੇ ਤਾਂ ਮੇਰੇ ਭਰਾ ਹੀ ਕਰਦੇ ਆ, ਥੋੜੀ ਸਿਹਤ ਦੀ ਲੋੜ ਹੈ। ਔਰ ਮੈਂ ਬਚਪਨ ਸਕੂਲ ਵਾਲਿਆਂ ਨੂੰ ਵੀ ਕਹਿੰਦਾ, ਜੋ ਸਟਾਫ ਹੈ, ਪ੍ਰਿੰਸੀਪਲ ਹੈ, ਬਹੁਤ ਹੀ ਨਰਮ ਤੇ ਵਧੀਆ ਹੈ। ਔਰ ਖਾਸ ਕਰਕੇ ਮੈਂ ਬਲਜਿੰਦਰ ਭਰਾ ਜੀ ਨੂੰ ਵਧਾਈ ਦਿੰਦਾ, ਬਾਪੂ ਜੀ ਨੂੰ ਵਧਾਈ ਦਿੰਦਾ ਕਿ ਕੁਝ ਸਕੂਲ ਦੇ ਵਿੱਚ ਪਹਿਲਾਂ ਫੈਸਲੇ ਇਹਨਾਂ ਨੂੰ ਔਖੇ ਲੱਗਦੇ ਸੀ ਲੈਣੇ। ਡਬਲ ਵਧਾਈ ਅੱਜ ਇਹਨਾਂ ਵੱਲ। ਸਕੂਲ ਦੇ ਓਨਰ ਵੀ ਬਾਪੂ ਜੀ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ, ਸਕੂਲ ਵੀ ਇਹਨਾਂ ਇਕੱਲਿਆਂ ਦਾ ਹੋ ਗਿਆ ਔਰ ਫੈਸਲੇ ਲੈਣਾ ਵੀ ਸੌਖੇ ਹੋ ਗਏ। ਮੈਂ ਬੇਨਤੀ ਕਰਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਵਿੱਚ ਜੋ ਵੀ ਘਾਟਾਂ ਨੇ ਭਰਾ ਮੇਰੇ, ਬਲਜਿੰਦਰ ਜੀ, ਉਹ ਪੂਰੀਆਂ ਕਰਕੇ ਸਕੂਲ ਨੂੰ ਗੇਮਾਂ ਵੱਲ ਵੀ ਥੋੜਾ ਧਿਆਨ ਦੇ ਕੇ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ। ਸਾਰੀ ਸੰਗਤ ਦਾ, ਮੇਰੇ ਹਲਕੇ ਦੇ ਬੈਠੇ ਆ ਮੇਰੇ ਵੀਰ ਸਾਰੇ, ਮੈਂ ਜਾਣਦਾ ਸਭ ਨੂੰ, ਇੱਥੇ ਪਹੁੰਚਣ ਤੇ ਮੇਰੇ ਵੱਲੋਂ ਵੀ ਔਰ ਸਟਾਫ ਵੱਲੋਂ ਵੀ ਸਾਰਿਆਂ ਦਾ ਪਹੁੰਚਣ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।